Harman ਖੋਸੇ ਹੋਣੀ ਸਾਗ ਤੇ ਤੂੰ ਸ਼ਲਗਮ, ਬਸ ਇੱਕੋ ਸਬਜ਼ੀਆਂ ਤੁਹਾਨੂੰ ਪਸੰਦ ਆ।
ਸਵਾਹ ਪਤਲੀ ਆ, ਤੇਰੇ ਵਰਗੀ ਪਤਲੀ ਹੁੰਦੀ ਤੇ ਫਿਰ ਮੋਟੀ ਕੌਣ ਹੁੰਦੀ ਆ?
ਹਾਂਜੀ ਗਾਇਸ, ਸਵਾਗਤ ਤੁਹਾਡਾ ਮੇਰੇ ਇਸ ਚੈਨਲ NEOZ BOY ਤੇ। ਮੈਂ ਹੋਪ ਕਰਦਾ ਸਾਰੇ ਠੀਕ ਹੋਵੋਗੇ। ਸੋ ਗਾਇਸ, ਜਿੱਦਾਂ ਕਿ ਅੱਜ ਆਪਾਂ ਗੱਲ ਕਰਦੇ ਹਾਂ gursharn sandhu ਤੇ balkaran sandhu ਦੀ। ਸੋ ਗਾਇਸ, ਜਿੱਦਾਂ ਕਿ gursharn sandhu, balkaran sandhu funny story share ਕਰਦੇ ਰਹਿੰਦੇ ਆਪਣੇ ਸਨੈਪਚੈਟ ਤੇ। ਬਾਕੀ ਗਾਇਸ, ਇਹਨਾਂ ਨੇ ਕੁਝ ਸਨੈਪਚੈਟ ਤੇ ਸਟੋਰੀ ਸ਼ੇਅਰ ਕੀਤੀਆਂ। ਸੋ ਗਾਇਸ, ਆਓ ਤੁਹਾਨੂੰ ਦਿਖਾਉਂਦੇ ਹਾਂ ਸਟੋਰੀ। ਗਾਇਸ, ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ।
ਵੈਰੀ ਵੈਰੀ ਗੁੱਡ ਮਾਰਨਿੰਗ, ਕੀ ਹਾਲ ਚਾਲ ਸਨੈਪਚੈਟ ਫੈਮਿਲੀ ਦਾ? ਤੇ ਮੀਂਹ ਕਰਕੇ ਮੌਸਮ ਫੇਰ ਖਰਾਬ ਹੋ ਗਿਆ। ਕਹਿੰਦੇ ਲਾ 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 ਘੁੱਗੀਆਂ ਗਟਾਰਾਂ ਫੇਰ ਆ ਗਈਆਂ। ਓ ਮਾਈ ਗॉड, ਯੈਸ, ਦੇਖ ਹੀ ਸਕਦੇ ਆ ਤੁਸੀਂ। ਮੱਝਾਂ ਹੋਣੀ ਫੁੱਲ ਖੁਸ਼। ਝੱਗਾ ਸੱਟੀ ਜਾਣੀ ਨੀ, ਤੂੰ ਕੀ ਚਿੰਗਮ ਮੂੰਹ ਚ ਪਾਈ ਆ ਕਾਂਵਲ। ਜਿਉਂਦੇ ਰਹਿਣ ਰਿਸ਼ਤੇਦਾਰ ਜਿਹੜੇ ਵਿਆਹ ਰੱਖ ਲੈਂਦੇ ਆ ਤੇ ਆਪਾਂ ਵਿਆਹ ਖਾਣੇ ਰਹਿੰਦੇ ਆ। ਆ ਜਾਣੀ ਮੋਟੋ, ਜਾਣਾ ਜੇ ਵਿਆਹ ਤੇ, ਫੇਰ ਨਾ ਕਹੇ ਲੇਟ ਹੋ ਜਾਏਗੀ। ਹੈਂ ਸਵਾਹ ਪਤਲੀ ਆ, ਤੇਰੇ ਵਰਗੀ ਪਤਲੀ ਹੁੰਦੀ ਤੇ ਫਿਰ ਮੋਟੀ ਕੌਣ ਹੁੰਦੀ ਆ? ਡਾਲਫਿਨ ਵਰਗੀ ਆ ਤੂੰ। ਇੰਨੇ ਤਿੱਛੀ ਗੋਲ ਮਟੋਲ ਜੀਏ।
ਦਾ ਜਾਨੀ ਅੱਜ ਫੇਰ ਉਦਾਸ ਆ, ਥੋੜੇ ਥੋੜੇ ਹੰਝੂ ਸੱਟੀ ਜਾਂਦਾ ਆ। ਪਰ ਜਾਨੀ ਨੂੰ ਪੁੱਛਣ ਵਾਲਾ ਹੋਵੇ ਕੋਈ ਸਾਡਾ ਕੀ ਕਸੂਰ ਆ ਯਾਰ, ਸਾਡੇ ਤਾਂ ਠੰਡ ਅੱਗੇ ਨਹੀਂ ਜਾਣ ਡਈ। ਤੇ ਸੱਜਣਾ ਕੋਈ ਗੱਲ ਤੇ ਨਹੀਂ ਨਾ, ਤੂੰ ਥੋੜਾ ਥੋੜਾ ਰੋਵੇਂ, ਕੋਈ ਇਹ ਹਾਲਤ ਨਹੀਂ ਨਾ, ਜਾਂ ਤਾਂ ਇੱਕੇ ਵੀ ਰੋ ਪਾ ਤੇ ਸਾਨੂੰ ਡੋਬ ਦੇ। ਨਾ ਡੋਬੇ ਤਾਂ ਕਿਉਂ, ਪਰ ਗਲਤ ਹੋ ਗਿਆ ਸ਼ਬਦ, ਵਾਪਸ ਲੈ ਜਾਣ। ਜਾਨੀ ਬਸ ਕਰ ਵੇ, ਚੁੱਪ ਕਰ ਜਾ। ਆਏ ਹਾਏ, ਆ ਰਹੀ ਅਵਨੀਤ, ਆਏ ਹਾਏ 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 ਹਾਏ, ਇਹ ਕਰਕੇ ਨਰਸਿੰਗ ਲੈ ਕੇ ਬੈਂਡ ਤੇ ਚਲ ਗਈ ਬਰੈਂਪਟਨ ਦੇ ਨਾਲ ਮਿਸੀਸਾਗਾ। ਮੈਨੂੰ ਲੱਗਦਾ ਕਿ 2 ਸਾਲ ਹੋ ਗਏ ਗਈ ਨੂੰ, ਹੁਣ ਤਾਂ ਮੂਵ ਹੋ ਗਈ ਹੋਣੀ ਆ ਕਿ ਮਿਸੀਸਾਗਾ ਹੀ ਆ। ਅਵਨੀਤ ਚਿੰਗਮ ਖਾਣੀ ਛੱਡ ਦੇ ਪੁੱਤ, ਐਦਾਂ ਨਹੀਂ ਖਾਈ ਦੀ ਹੁੰਦੀ। ਐ ਐਡਾ attitude, attitude, oh my God, oh my. ਜੇ ਨੌਜਵਾਨੀ ਦਾ ਅੱਜ ਚੱਕ ਦਿਓ ਗਰੀਬੀ। ਧੰਨਵਾਦ ਉਧਰ ਸਾਰਿਆਂ ਦਾ। ਸ਼ਲਗਮ ਨਹੀਂ ਖਾਣੇ ਆਪਾਂ ਅੱਜ। ਫੇਰ ਸ਼ਲਗਮ ਧਰੀ ਜਾਂਦੀ, ਸ਼ਲਗਮ ਸ਼ਲਗਮ ਕਰਾਏ ਪਏ ਸ਼ਲਗਮ। ਮੰਮੀ ਨਾ ਬਸ ਕਰ। harman ਖੋਸੇ ਹੋਣੀ ਸਾਗ ਤੇ ਤੂੰ ਸ਼ਲਗਮ, ਬਸ ਇੱਕੋ ਸਬਜ਼ੀਆਂ ਤੁਹਾਨੂੰ ਪਸੰਦ ਆਈਆਂ। ਲੈ ਜਾ ਹਰਮਣਾ ਸਾਡੇ ਘਰੋਂ ਸ਼ਲਗਮ, ਓ ਸ਼ਲਗਮ ਲੈ ਜਾ ਹਰਮਣਾ। ਲੈ ਮੱਝਾਂ ਬਾਹਰ, ਮੱਝਾਂ ਦੀ ਦਾਦਿਆਂ ਨੂੰ ਤਾਂ ਮੈਨੂੰ ਲੱਗਦਾ ਸਾਗ ਖਵਾਉਣ ਦੀ ਕੀ ਲੋੜ ਆ, ਜਾ ਕੇ ਜਿੱਥੇ ਹੈਗਾ ਵਾ ਆਪਣਾ ਸਰੋਂ ਉੱਥੋਂ ਚਾਰ ਕੇ ਲੈ ਆਇਆ ਕਰੋ ਸਾਨੂੰ। ਆਹੋ ਉੱਥੇ ਹੀ ਖਾ ਖੂ ਲਿਆ ਕਰਾਂਗੇ ਆਪੇ ਹੀ। ਇਹ ਬੰਦੇ ਤੇ ਯਕੀਨ ਕਰਕੇ ਇਹਨੂੰ ਕੋਈ ਗੱਡੀ ਗੁੱਡੀ ਨਾ ਦਿਆ ਕਰੋ, ਆਉਂਦੀ ਨਹੀਂ ਚਲਾਉਣੀ ਇਹਨੂੰ ਗੱਡੀ।
ਗੱਲ ਸੱਚ ਜੋ ਕਹਿਤੀ ਮੈਂ।
10 ਦਿੱਲੀ ਜਾਇਆ ਰੂਬੀਕੌਨ ਤੇ, ਇਹ ਫੇਰ ਥਾਰ ਆ।
ਮਗਰਲੀ ਸੀਟ ਤੇ ਬਹਿ ਕੇ ਨਾ।
ਸਭ ਤੋਂ ਮਗਰਲੀ ਡਿੱਗੀ ਚ ਥਾਰ ਆ, ਫਿਰ ਵੀ ਥਾਰ।
ਚੱਲ ਚੱਲ ਕਾਕਾ, ਗਾਂਹ ਕਰ, ਗਾਂਹ ਕਰ।
ਜਗ੍ਹਾ ਵੇ ਕਾਇਮ ਕਰਾਂ।
ਅੱਜ ਸਾਡਾ ਘਰ ਖਾਲੀ ਖਾਲੀ ਲੱਗਦਾ ਸੀ, ਮੈਂ ਕਿਹਾ ਗੱਡੀ ਲਵਾ ਦਈਏ। ਦੀਆਂ ਗੱਲਾਂ
ਬੀਬਾ
ਅੱਗੇ ਵੀ ਬੋਲ ਲੈ। ਸਾਡੇ ਨਾਲ ਮੁਕਾਬਲੇ ਦੀਆਂ ਗੱਲਾਂ।
ਬੀਬਾ, ਜਿੰਨਾ ਸਾਲ ਦਾ ਤੁਹਾਡਾ ਸਾਰਾ ਟੱਬਰ ਰਾਸ਼ਨ ਖਾਂਦਾ ਨਾ, ਉਹਨਾਂ 10 ਦਿਨਾਂ ਸਾਡੀਆਂ ਮੱਝਾਂ ਫੀਡ ਖਾ ਜਾਂਦੀਆਂ। ਅਬ ਖਾ ਕੱਟੇ ਗੁੱਗੂ ਇੰਨਾ ਥੱਲੇ ਡੁੱਲਿਆ ਰਹਿੰਦਾ ਜਿਹਨਾਂ ਦੇ ਰੋਜ਼ ਨਾ ਖਾਂਦੀਆਂ।
ਹਾਂ ਹਾਂਜੀ।
ਨਾ ਨਾ ਨਾ, ਮੈਂ ਨਹੀਂ।
ਓਏ ਆ ਚੂਹਾ ਫੜਨ ਵਾਲੇ ਕਾਹਦਾ ਲਿਆਂਦਾ? ਤੁਹਾਡੇ ਘਰੇ ਖਾਣ ਨੂੰ ਤੇ ਆਟਾ ਨਹੀਂ ਹੈਗਾ, ਚੂਹਿਆਂ ਨੇ ਉੱਥੋਂ ਗੂੰ ਖਾਣਾ।
ਉਹ ਨੱਕ ਵਾਲੇ ਚੂਹੇ, ਨੱਕ ਵਾਲੇ ਚੂਹੇ ਆ,
ਉਹ ਦਰ ਫਟੇ ਮੂੰਹ।
ਲਾ ਕੇ ਨੱਕ ਨਿਕਲ ਜਾਂਦੇ ਆ।
ਇਹ ਮੁੱਛਾਂ ਨੂੰ ਨਾ ਲਾ ਲਈ, ਉਹ ਵੀ ਨਿਕਲ ਜਾਣੀਆਂ।
ਨਹੀਂ ਪਤਾ
ਲਾ ਲਾ।
ਮੈਨੂੰ ਵਾਲੇ ਤਾਂ।
ਹਾਂਜੀ ਗਾਇਸ, ਤੁਸੀਂ ਦੇਖ ਹੀ ਲਿਓ ਸਟੋਰੀ ਗਾਇਸ। ਬਾਕੀ ਗਾਇਸ, ਤੁਹਾਨੂੰ balkaran sandhu ਤੇ gursharn sandhu ਦੀ ਵੀਡੀਓਜ਼ ਕਿੱਦਾਂ ਲੱਗਦੀਆਂ ਕਮੈਂਟ ਕਰਕੇ ਜਰੂਰ ਦੱਸਿਓ ਤੇ ਵੀਡੀਓ ਨੂੰ ਸ਼ੇਅਰ ਜਰੂਰ ਕਰਿਓ ਤੇ ਵੀਡੀਓ ਨੂੰ ਲਾਈਕ ਜਰੂਰ ਕਰਿਓ। ਬਾਕੀ ਗਾਇਸ, ਇੱਦਾਂ ਦੀਆਂ ਇਹਨਾਂ ਦੀ ਹੋਰ ਅਪਡੇਟਸ ਦੇਖਦੇ ਰਹਿਣ ਲਈ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰਿਓ।